ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ ਫਿਰੋਜ਼ਪੁਰ ਟੈਲੀਵਿਜ਼ਨ ਨਾਲ ਤੇ ਮੈਂ ਹਾਂ ਪਰਮਜੀਤ ਸਖਾਣਾ। ਅੱਜ ਤੁਹਾਨੂੰ ਇੱਕ ਐਸੇ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਜਿਹੜਾ ਲਾਲਿਆਂ ਦਾ ਪੁੱਤ ਆ, ਪਰ ਧੰਦਾ ਉਸਨੇ ਖੇਤੀ ਦਾ ਚੁਣਿਆ ਹੋਇਆ। ਆਰਗੈਨਿਕ ਖਾਦ ਦਾ ਕੰਮ ਕਰ ਰਿਹਾ, ਪਨੀਰੀ ਬੀਜ ਰਿਹਾ ਤੇ ਚੰਗਾ ਮੁਨਾਫਾ ਜਿਹੜਾ ਉਹ ਕਮਾ ਰਿਹਾ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਫਾਜ਼ਿਲਕਾ ਰੋਡ ਦੀਆਂ ਹਨ, ਜਿੱਥੇ ਉਸ ਸ਼ਖਸ ਨੇ ਅਲੱਗ-ਅਲੱਗ ਖੇਤੀ ਦੀ ਪਨੀਰੀ ਜਿਹੜੀ ਆ ਉਹ ਬੀਜੀ ਹੋਈ ਆ। ਤਾਂ ਅਲੱਗ-ਅਲੱਗ ਬੂਟਿਆਂ ਦੀ ਪਨੀਰੀ ਵੀ ਜਿਹੜੀ ਇੱਥੇ ਮਿਲਦੀ ਆ, ਬੀਜ ਮਿਲਦੇ ਆ। ਦੱਸ ਦਈਏ ਕਿ ਇਸ ਸ਼ਖਸ ਦੀ ਫਿਰੋਜ਼ਪੁਰ ਛਾਉਣੀ ਵਿੱਚ ਇੱਕ ਵੱਡਾ ਸ਼ੋਰੂਮ ਸੀਗਾ ਮੋਬਾਈਲਾਂ ਦਾ, ਤਾਂ ਉਹ ਵੀ ਚੱਲ ਰਿਹਾ ਤੇ ਨਾਲ ਨਾਲ ਇਸਨੇ ਆਪਣਾ ਇਹ ਖੇਤੀ ਦਾ ਧੰਦਾ ਵੀ ਜਿਹੜਾ ਉਹ ਸ਼ੁਰੂ ਕੀਤਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਫਾਜ਼ਿਲਕਾ ਰੋਡ ਦੀਆਂ ਹਨ, ਰਾਧਾ ਕ੍ਰਿਸ਼ਨ ਨਰਸਰੀ ਆ। ਤਾਂ ਅਗਰ ਤੁਸੀਂ ਵੀ ਕੋਈ ਪਨੀਰੀ ਇੱਥੋਂ ਲੈਣਾ ਚਾਹੁੰਦੇ ਹੋ, ਖਰੀਦਣਾ ਚਾਹੁੰਦੇ ਹੋ, ਤਾਂ ਇਹਨਾਂ ਨਾਲ ਸੰਪਰਕ ਜਿਹੜਾ ਉਹ ਕਰ ਸਕਦੇ ਹੋ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਭਾਈ ਸਾਹਿਬ ਮੌਜੂਦ ਆ। ਭਾਈ ਸਾਹਿਬ, ਪਹਿਲਾਂ ਤਾਂ ਫਿਰੋਜ਼ਪੁਰ ਟੈਲੀਵਿਜ਼ਨ ਤੋਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਭਾਜੀ, ਕਿੰਨਾ ਸਮਾਂ ਹੋ ਗਿਆ ਇਹ ਜਿਹੜਾ ਕਾਰੋਬਾਰ ਸ਼ੁਰੂ ਕੀਤਾ ਹੋਇਆ?
ਸਰ, ਜਿਹੜਾ ਤਾਂ ਮੇਰਾ ਜੈਵਿਕ ਖਾਦ ਦਾ ਹੈ, ਉਹਨੂੰ ਤਾਂ ਤਿੰਨ ਸਾਲ ਹੋ ਗਏ ਹੈ ਤੇ ਜਿਹੜਾ ਪਨੀਰੀ ਹੈ, ਇਹ ਮੇਰਾ ਫਸਟ ਟਾਈਮ ਹੈ ਇਸ ਵਾਰੀ।
ਹੂੰ ਹੂੰ
ਤੇ ਪਹਿਲੇ ਮੈਂ ਬੱਲਾਂ ਦਾ ਆਪਣਾ ਕੰਮ ਕੀਤਾ ਸੀ, ਉੱਥੋਂ ਹੀ ਮੇਰਾ ਹੌਸਲਾ ਵਧਿਆ ਤੇ ਮੈਂ ਅੱਜ ਪਨੀਰੀ ਦਾ ਕੰਮ ਕਰ ਰਿਹਾ।
ਹੂੰ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਜਿਹੜਾ ਧੰਦਾ ਕਰਦੇ ਹੋਏ?
ਸਰ, ਇਹ ਆਪਣਾ ਫਰਵਰੀ 'ਚ ਮੈਂ ਬੱਲਾਂ ਦਾ ਕੰਮ ਕੀਤਾ ਸੀਗਾ ਤੇ ਇਹ ਹੁਣ ਰੀਸੈਂਟਲੀ ਅਸੀਂ ਅਕਤੂਬਰ ਵਿੱਚ ਜਿਹੜੀ ਬੀਜੀ ਦੀ ਹੈ ਪਨੀਰੀ, ਤੇ ਹੁਣ ਇਹ ਨਾ ਵਿਕਣੀ ਸ਼ੁਰੂ ਹੋ ਗਈ।
ਹੂੰ ਹੂੰ
ਇੱਕ ਮਹੀਨੇ 'ਚ ਪਨੀਰੀ ਤਿਆਰ ਹੋ ਜਾਂਦੀ ਤੇ ਹੁਣ ਵਿਕਣੀ ਸ਼ੁਰੂ ਹੋ ਗਈ।
ਮਨ ਚ ਕਿੱਦਾਂ ਆਈ ਕਿ ਇਹ ਖੇਤੀ ਦਾ ਧੰਦਾ ਹੀ ਜਿਹੜਾ ਚੁਣਿਆ ਜਾਵੇ? ਲਾਲਿਆਂ ਦੇ ਪੁੱਤੋਂ ਵੈਸੇ ਤਾਂ ਕੁਰਸੀਆਂ ਤੇ ਬਹਿਣਾ ਚਾਹੀਦਾ ਕਿ ਏਸੀਆਂ ਵਿੱਚ, ਤਾਂ ਤੁਸੀਂ ਇੱਧਰ ਮੱਥਾ ਮਾਰ ਰਹੇ ਹੋ, ਮਿੱਟੀ ਨਾਲ ਮਿੱਟੀ ਹੋ ਰਹੇ ਹੋ।
ਸਰ, ਮੇਰੇ ਮੇਰੇ ਫਾਦਰ ਸਾਹਿਬ ਨੇ ਇਸ ਜ਼ਮੀਨ ਨੂੰ, ਆਪਣਾ ਇਹ ਬੰਜਰ ਜ਼ਮੀਨ ਸੀ, ਇਹਨੂੰ ਦਿਨ ਰਾਤ ਬਲਦਾਂ ਨਾਲ ਵਾਹ ਵਾਹ ਕੇ ਉਹਨਾਂ ਨੇ ਇਹਨੂੰ ਇਹਨੂੰ ਉਪਜਾਊ ਕੀਤਾ ਸੀਗਾ ਤੇ ਮੇਰੇ ਵਿੱਚ ਵੀ ਖੂਨ ਤਾਂ ਉਹਨਾਂ ਦੇ ਦੌੜ ਰਿਹਾ ਜੀ ਤੇ ਮੇਰਾ ਲਗਾਵ ਇਸ ਚੀਜ਼ ਨਾਲ ਬਹੁਤ ਸੀਗਾ ਔਰ ਆਫਟਰ ਆਲ ਸੰਭਾਲਣੀ ਤਾਂ ਹੈ ਹੀ ਹੈ ਤੇ ਟਾਈਮ ਸਿਰ ਉਹ ਚੀਜ਼ ਸੰਭਾਲ ਲਈ ਹੈ ਤੇ ਇਸ ਕਰਕੇ ਆਪਣਾ ਆਪਣਾ ਅੱਛਾ ਫੀਲ ਹੁੰਦਾ ਹੈ, ਵਧੀਆ ਫੀਲ ਹੁੰਦਾ ਹੈ, ਨੇਚਰ ਨਾਲ ਜੁੜ ਗਏ ਹਾਂ।
ਹੂੰ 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 ਸ਼ੋਰੂਮ ਸਹੀ ਸੀ ਜਾਂ ਖੇਤੀ ਸਹੀ ਹੈ?
ਦੇਖੋ, ਜਿਹੜਾ ਬੰਦਾ ਕੰਮ ਨਾਲ ਪਿਆਰ ਕਰਦਾ ਉਹਨੂੰ ਸਾਰਾ ਸਹੀ ਹੁੰਦਾ, ਪਰ ਇੱਥੇ ਕੀ ਹੈ ਕਿ ਇੱਥੇ ਆਪਣਾ ਕੁਦਰਤ ਹੈ ਔਰ ਔਰ ਸਕੂਨ ਹੈ।
ਹੂੰ ਹੂੰ
ਤੁਸੀਂ ਇੱਥੇ ਬਹਿ ਕੇ ਰੱਬ ਨਾਲ ਗੱਲ ਕਰ ਸਕਦੇ ਹੋ, ਪਰ ਉੱਥੇ ਬੈਠ ਕੇ ਤੁਸੀਂ ਰੱਬ ਨਾਲ ਗੱਲ ਨਹੀਂ ਕਰ ਸਕਦੇ।
ਹੂੰ ਮੁਨਾਫਾ ਕਿਸ ਵਿੱਚ ਜ਼ਿਆਦਾ?
ਹਾਂਜੀ।
ਦੇਖੋ, ਮੁਨਾਫਾ ਉਹਦੇ ਵਿੱਚ ਵੀ ਅੱਛਾ ਹੈ, ਅ, ਇਹਦੇ ਵਿੱਚ ਵੀ ਅੱਛਾ ਹੈ, ਪਰ ਅ, ਬੰਦੇ ਦੀ ਲਾਈਫ ਪ੍ਰਾਇੋਰਟੀ ਹੁੰਦੀ ਹੈ ਕਿ ਉਹਨੂੰ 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 ਸਕੂਨ ਚਾਹੀਦੀ ਹੈ, ਉਹਨੂੰ ਅ, ਅ, ਆਪਣਾ ਸਟ੍ਰੈਸ ਨਹੀਂ ਚਾਹੀਦਾ।
ਹੂੰ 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 ਹੂੰ
ਉਹ ਇੱਥੇ ਹੈ ਜੀ। ਬਗੈਰ ਬਗੈਰ ਸਟ੍ਰੈਸ ਵਾਲੀ ਲਾਈਫ ਇੱਥੇ ਹੈ ਜੀ। ਜਿੰਨਾ ਤੁਸੀਂ ਕਰੋਗੇ, ਉਨਾ ਉਨਾ ਤੁਸੀਂ ਪਾਓਗੇ।
ਕਿਹੜੀ ਕਿਹੜੀ ਫਸਲ ਦੀ ਪਨੀਰੀ ਜਿਹੜੀ ਉਹ ਤਿਆਰ ਕੀਤੀ ਜਾ ਰਹੀ ਹੈ?
ਇੱਥੇ ਜੀ ਅ, ਆਪਣੇ ਕੋਲ ਸ਼ਿਮਲਾ ਮਿਰਚ ਹੈ, ਅ, ਹਰੀ ਮਿਰਚ ਹੈ, ਅ, ਉਸ ਤੋਂ ਬਾਅਦ ਅ, ਆਪਣਾ ਪਿਆਜ਼ ਦਾ ਕਾਣਾ ਹੈ ਸਾਡੇ ਕੋਲ, ਉਸ ਤੋਂ ਬਾਅਦ ਬੈਂਗਨ, ਬੈਂਗਨੀ, ਬਰੋਕਲੀ, ਗੋਭੀ, ਹਰ ਤਰ੍ਹਾਂ ਦੀ ਪਨੀਰੀ ਅਸੀਂ ਤਿਆਰ ਕੀਤੀ।
ਜਿਹੜੀ ਜੈਵਿਕ ਖਾਦ ਤੁਸੀਂ ਤਿਆਰ ਕਰਦੇ ਹੋ, ਉਹ ਕਿੰਨੇ ਸਮੇਂ 'ਚ ਤਿਆਰ ਹੁੰਦੀ ਹੈ, ਤਾਂ ਉਸ ਦੀ ਸ਼ੁਰੂਆਤ ਜਿਹੜੀ ਉਹ ਕਿਸ ਤਰ੍ਹਾਂ ਕੀਤੀ ਹੈ ਤੁਸੀਂ?
ਸਰ, ਮੈਂ ਜਦੋਂ ਆ ਕੇ ਆਪਣਾ ਲੈਂਡ ਲੈਂਡ ਸੰਭਾਲਿਆ ਤੇ ਇੱਥੇ ਜਿਹੜਾ ਪ੍ਰੋਡਕਸ਼ਨ ਸੀ ਉਹ ਘੱਟ ਸੀਗੀ, ਉਹ ਅਪਰੋਕਸ ਆਪਣਾ ਸੱਤਰ ਬਹੱਤਰ ਮਣ ਦੇ ਕਰੀਬ ਸੀਗੀ।
ਹੂੰ
ਪਰ ਉਸ ਚੀਜ਼ ਨੂੰ ਦੇਖਦੇ ਹੋਏ ਮੈਂ ਮੈਂ ਸਟੱਡੀ ਕਰਨੀ ਸ਼ੁਰੂ ਕੀਤੀ ਕਿ ਵੀ ਮੈਂ ਪ੍ਰੋਡਕਸ਼ਨ ਕਿੱਦਾਂ ਵਧਾਊਂਗਾ, ਤੇ ਉਹਦੇ ਵਾਸਤੇ ਸਭ ਤੋਂ ਪਹਿਲੀ ਚੀਜ਼ ਹੈ ਜੈਵਿਕ ਮਾਦਾ।
ਹੂੰ ਹੂੰ
ਜੈਵਿਕ ਮਾਦਾ ਵਧਾਉਣ ਵਾਸਤੇ ਮੈਨੂੰ ਅ, ਆਪਣਾ ਵਰਮੀ ਕੰਪੋਸਟ ਹੀ ਸੂਟੇਬਲ ਲੱਗੀ ਔਰ ਹੈ ਵੀ ਹੈ, ਕਿਉਂਕਿ ਇਹਦੇ ਵਿੱਚ ਨੌ ਸੋਲਾਂ ਨਿਊਟ੍ਰੀਐਂਟਸ ਨੇ ਔਰ ਦੁਨੀਆ ਦੀ ਕੋਈ ਐਸੀ ਖਾਦ ਨਹੀਂ ਹੈ ਕਿ ਜਿਹਦੇ ਵਿੱਚ ਇੰਨੇ ਨਿਊਟ੍ਰੀਐਂਟਸ ਹੋਣ।
ਹੂੰ ਹੂੰ
ਤੇ ਉਸ ਤੋਂ ਬਾਅਦ ਮੈਂ ਅ, ਆਪਣਾ ਸ਼ੁਰੂਆਤ ਦਸ ਬੈੱਡ ਲਗਾਏ ਤੇ ਦਸ ਬੈੱਡ ਤੋਂ ਮੈਂ ਸ਼ੁਰੂ ਕੀਤਾ।
ਹੂੰ
ਇਸ ਟਾਈਮ ਮੇਰੇ ਕੋਲ ਅਪਰੋਕਸ ਆਪਣਾ ਸੌ ਦੇ ਕਰੀਬ ਬੈੱਡ ਹੈ।
ਹੂੰ ਕਿੰਨੇ ਸਮੇਂ 'ਚ ਅ, ਜਿਹੜੀ ਜੈਵਿਕ ਖਾਦ ਦੀ ਪਨੀਰੀ ਉਹ ਤਿਆਰ ਹੁੰਦੀ ਹੈ?
ਇਹ ਸਰ ਆਪਣੇ ਢਾਈ ਤੋਂ ਤਿੰਨ ਮਹੀਨੇ ਵਿੱਚ ਤਿਆਰ ਹੋ ਜਾਂਦੀ ਹੈ।
ਹੂੰ
ਐਕਚੁਅਲ ਕੀ ਹੈ ਕਿ ਅ, ਮੌਸਮ ਤੇ ਡਿਪੈਂਡ ਕਰਦਾ ਹੈ।
ਹੂੰ
ਜਦੋਂ ਆਪਣਾ ਸਰਦੀ ਜ਼ਿਆਦਾ ਹੋ ਜਾਂਦੀ ਹੈ, ਉਦੋਂ ਉਦੋਂ ਫਿਰ ਗਿੱਲੀ ਰਹਿੰਦੀ ਹੈ, ਠੀਕ ਹੈ, ਉਹਨੂੰ ਉਹਨੂੰ ਸੁੱਕਣ ਨੂੰ ਟਾਈਮ ਲੱਗਦਾ ਹੈ।
ਹੂੰ ਇਹ ਜਿਹੜੇ ਇਹ ਜੇ- ਜੈਵਿਕ ਖਾਦ ਵਾਲੇ ਜਿਹੜੇ ਗੰਡੋਏ ਹੁੰਦੇ ਆ, ਇਹ ਜਿਹੜੇ ਆਮ ਗੰਡੋਏ ਹੁੰਦੇ ਆ ਉਹੀ ਹੁੰਦੇ ਆ ਜਾਂ ਇਹ ਅਲੱਗ ਕੋਈ ਕਿਸਮ ਹੁੰਦੀ ਹੈ?
ਹਾਂਜੀ, ਨਹੀਂ ਜੀ ਨਹੀਂ, ਇਹ ਬਾਹਰਲੀ ਬਰੀਡ ਹੈ, ਅਸੀਨੀਆ ਫੈਟਿਡਾ ਨਾਮ ਹੈ ਇਹਦਾ।
ਹੂੰ
ਜਿਹੜੇ ਜਿਹੜੇ ਇੱਥੇ ਵਾਲੇ ਗਡੋਏ ਨੇ, ਉਹਨਾਂ ਨੇ ਮਿੱਟੀ ਖਾਣੀ ਹੈ ਤੇ ਉਹਨਾਂ ਨੇ ਨੀਚੇ ਰਹਿਣਾ ਹੈ।
ਹੂੰ ਹੂੰ
ਜਿਹੜਾ ਜਿਹੜਾ ਇਹ ਵਾਲਾ ਗਡੋਇਆ ਹੈ, ਇਹਨੇ ਅਹ, ਖਾਲੀ ਗੋਬਰ ਖਾਣਾ ਹੈ।
ਹੂੰ
ਮਿੱਟੀ ਵੀ ਖਾਂਦੇ ਬਟ ਨਾ ਮਾਤਰ ਦੀ।
ਹੂੰ
ਇਹਨਾਂ ਦੇ ਇਹਨਾਂ ਦੀ ਮੇਨ ਖੁਰਾਕ ਜਿਹੜਾ ਗੋਬਰ ਹੈ।
ਹੂੰ
ਇਹਨਾਂ ਨੇ ਅ, ਆਪਣਾ ਤਿੰਨ ਮਹੀਨੇ ਵਿੱਚ ਸਾਰਾ ਬੈੱਡ ਖਾ ਕੇ ਖਾਲੀ ਕਰ ਦਿੰਦੇ ਆ। ਲਾਈਕ ਜੇ ਆਪਣਾ ਤੀਹ ਬਾਈ ਚਾਰ ਫੁੱਟ ਦਾ ਬੈੱਡ ਹੈ ਤੇ ਉਹਦੇ 'ਚ ਤੀਹ ਕਿਲੋ ਗਡੋਇਆ ਪੈਂਦਾ ਹੈ, ਤੇ ਉਹ ਤੀਹ ਕਿਲੋ ਗਡੋਇਆ ਜਿਹੜਾ ਉਹ ਅ, ਆਪਣਾ ਤਿੰਨ ਮਹੀਨੇ, ਢਾਈ ਤੋਂ ਤਿੰਨ ਮਹੀਨੇ ਵਿੱਚ ਸਾਰਾ ਬੈੱਡ ਖਾ ਲੈਂਦਾ।
ਹੂੰ ਹੂੰ
ਇਹ ਇਹ ਖਾਣਾ ਸ਼ੁਰੂ ਕਰਦੇ ਉੱਤੋਂ ਦੀ ਤੇ ਇਹ ਨੀਚੇ ਤੱਕ ਜਾਂਦੇ ਆ।
ਹੂੰ ਹੂੰ
ਜਿਹੜਾ ਜਿਹੜਾ ਆਪਣੀ ਮਿੱਟੀ ਵਿੱਚ ਗਡੋਇਆ, ਉਹ ਨੀਚੇ ਰਹਿੰਦਾ, ਉਹ ਉਹ ਆਪਣਾ ਸੂਟੇਬਲ ਨਹੀਂ ਹੈ, ਨਾਲੇ ਉਹ ਸਲੋ ਹੈ।
ਹੂੰ
ਇਹ ਬਹੁਤ ਫਾਸਟ ਹੈ। ਇਹਨਾਂ ਦੀ ਇਹਨਾਂ ਦੀ ਬਰੀਡਿੰਗ ਬਹੁਤ ਫਾਸਟ ਹੈ।
ਤਿੰਨ ਅ, ਤਿੰਨ ਮਹੀਨੇ ਦੇ ਜਿੱਦਾਂ ਤੁਸੀਂ ਅ, ਜਿੱਦਾਂ ਤੁਸੀਂ ਦੱਸ ਰਹੇ ਹੋ ਸਮਾਂ, ਤਿੰਨ ਮਹੀਨੇ ਵਿੱਚ ਕਿੰਨੀ ਖਾਦ ਜਿਹੜੀ ਜੈਵਿਕ ਆ ਉਹ ਤਿਆਰ ਹੋ ਜਾਂਦੀ ਹੈ?
ਸਰ, ਇੱਦਾਂ ਹੈ, ਇੱਕ ਜਿਹੜਾ ਤੀਹ ਬਾਈ ਚਾਰ ਦਾ ਆਪਣਾ ਬੈੱਡ ਹੈ, ਉਹਦੇ ਵਿੱਚ ਅਪਰੋਕਸ ਆਪਣਾ ਪੰਦਰਾਂ ਕੁਇੰਟਲ ਮਾਲ ਪੈਂਦਾ ਜੀ, ਤੇ ਪੰਦਰਾਂ ਕੁਇੰਟਲ ਤੋਂ ਸਾਨੂੰ ਉਹਦੇ ਤੋਂ ਚਾਰ ਜਾਂ ਪੰਜ ਕੁਇੰਟਲ ਹੀ ਆਪਾਂ ਅ, ਲੈ ਸਕਦੇ ਆਊਟਪੁੱਟ ਜਿਹੜੀ ਆਪਣਾ ਹਾਰਵੈਸਟਿੰਗ ਹੈ, ਉਹ ਚਾਰ ਤੋਂ ਪੰਜ ਕੁਇੰਟਲ ਹੁੰਦੀ ਹੈ ਜੀ।
ਹੂੰ ਅ, ਜੇ ਇਸ ਕਾਰੋਬਾਰ ਦੀ ਗੱਲ ਕਰੀਏ, ਨਰਸਰੀ ਦੀ ਜਾਂ ਜੈਵਿਕ ਖਾਦ ਦੀ ਗੱਲ ਕਰੀਏ, ਤਾਂ ਆਮ ਖੇਤੀ ਨਾਲੋਂ ਲਾਹੇਵੰਦ ਹੈ?
ਸਰ, ਆਪਣਾ ਬਿਲਕੁਲ ਲਾਹੇਵੰਦ ਹੈ। ਜੇ ਤੁਸੀਂ ਤੁਸੀਂ ਤੁਹਾਡੇ ਕੋਲ ਇੱਕ ਲੈਂਡ ਹੈ, ਜ਼ਮੀਨ ਹੈ, ਉਹਨੂੰ ਤੁਸੀਂ ਉੱਥੇ ਉੱਥੇ ਯੂਟਿਲਾਈਜ਼ ਕਰੋ ਜਿੱਥੇ ਤੁਹਾਨੂੰ ਪ੍ਰੋਫਿਟੇਬਿਲਟੀ ਹੈ।
ਹੂੰ
ਪਲੱਸ ਤੁਹਾਡਾ ਆਪਣਾ ਅ, ਇੱਕ ਚੀਜ਼ ਦਾ ਖਰਚਾ ਘਟਦਾ ਹੈ, ਇੱਕ ਚੀਜ਼ ਅ, ਅ, ਜ਼ਮੀਨ ਦੀ ਸਿਹਤ ਵਧੀਆ ਹੁੰਦੀ ਹੈ। ਆਪਾਂ ਨੂੰ ਹੋਰ ਕੀ ਚਾਹੀਦਾ? ਆਪਾਂ ਨੂੰ ਮੇਨ ਮੇਨ ਨੋ ਡਾਊਟ ਆਪਾਂ ਅ, ਆਪਣਾ ਇੱਥੋਂ ਹੀ ਕਮਾਉਣਾ ਹੈ, ਪਰ ਪਰ ਉਸ ਚੀਜ਼ ਨੂੰ ਇੱਕ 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 ਸਹੀ ਤਰੀਕੇ ਨਾਲ ਆਪਾਂ ਯੂਜ਼ ਕਰਾਂਗੇ, ਉਹ ਜ਼ਿਆਦਾ ਬੈਟਰ ਹੈ।
ਜਿੱਦਾਂ ਆਮ ਅ, ਛੋਟੇ ਕਿਸਾਨ ਦੀ ਗੱਲ ਕਰ ਲਈਏ, ਜਿਹਦੇ ਕੋਲ ਜ਼ਮੀਨ ਬਿਲਕੁਲ ਹੀ ਨਾ ਮਾਤਰ ਹੈ, ਥੋੜੀ ਜ਼ਮੀਨ ਆ, ਅਗਰ ਉਹ ਇਸ ਤਰ੍ਹਾਂ ਦਾ ਕਾਰੋਬਾਰ ਸ਼ੁਰੂ ਕਰਦਾ ਘੱਟ ਜ਼ਮੀਨ ਵਿੱਚ, ਤਾਂ ਤਾਂ, ਅ, ਲਾਹੇਵੰਦ ਹੁੰਦਾ ਹੈਗਾ ਇਹ?
ਹਾਂਜੀ, ਇਹਦੇ ਬਾਰੇ ਥੋੜੀ ਜਿਹੀ ਨੌਲੇਜ ਜਿਹੜੀ ਗੇਨ ਕਰਨੀ ਜ਼ਰੂਰੀ ਹੈ, ਇੰਟਰਸਟ ਹੋਣਾ ਜ਼ਰੂਰੀ ਹੈ, ਕੇਅਰ ਕੇਅਰ ਕਰਨੀ ਜ਼ਰੂਰੀ ਹੈ, ਕਿਉਂਕਿ ਜੇ ਜੇ ਗਡੋਏ ਨੂੰ ਪਾਣੀ ਨਾ ਮਿਲਿਆ ਤੇ ਉਹ ਮਰ ਜਾਏਗਾ।
ਹੂੰ
ਠੀਕ ਹੈ, ਇਹਨੂੰ ਇਹਨੂੰ ਖਾਣਾ ਨਾ ਮਿਲੇ, ਇਹ ਚਾਲੀ ਤੋਂ ਪੰਤਾਲੀ ਦਿਨ ਜਿੰਦਾ ਰਹਿ ਜਾਊਗਾ, ਪਰ ਇਹਨੂੰ ਇਹਨੂੰ ਪਾਣੀ ਨਾ ਮਿਲੇ ਤਾਂ ਇਹਨੇ ਮਰ ਜਾਣਾ।
ਇਹ ਨੁਕਸਾਨ ਵੀ ਹੈਗਾ।
ਬਿਲਕੁਲ ਹੈਗਾ।
ਹੂੰ ਹੂੰ
ਇਹਦੀ ਇਹਦੀ ਕੇਅਰ ਬਹੁਤ ਜ਼ਰੂਰੀ ਹੈ, ਖਾਸ ਕਰ ਗਰਮੀਆਂ ਵਿੱਚ ਅ, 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 ਇਹਨਾਂ ਦਾ ਖਾਸ ਧਿਆਨ ਰੱਖਣਾ ਪੈਂਦਾ। ਅਸੀਂ ਤਾਂ ਅ, ਆਪਣਾ ਸਾਰਾ ਸਿਸਟਮ ਜਿਹੜਾ ਹੈ ਉਹ ਅ, ਆਪਣਾ ਸਪ੍ਰਿੰਕਲਰ ਲਗਾਏ ਹੋਏ ਨੇ, ਉਹ ਤੋਂ ਉਹ ਤੋਂ ਮੋਟਰ ਔਨ ਔਨ ਕਰੀ ਦੀ ਹੈ ਤੇ ਸਾਰਾ ਪਾਣੀ ਆਟੋਮੈਟਿਕਲੀ ਲੱਗ ਜਾਂਦਾ।
ਹੂੰ। ਕਿੰਨੀ ਅ, ਕਿੰਨੀ ਜ਼ਮੀਨ ਵਿੱਚ ਇਹ ਜਿਹੜਾ ਤੁਸੀਂ ਕਾਰੋਬਾਰ ਕਰ ਰਹੇ ਹੋ?
ਸਰ, ਅਪਰੋਕਸ ਸੇ ਅ, ਆਪਣਾ ਅੱਧਾ ਏਕੜ ਵਿੱਚ।
ਅੱਧਾ ਏਕੜ ਵਿੱਚ।
ਹਾਂਜੀ ਹਾਂਜੀ।
ਗੁਜ਼ਾਰਾ ਵਧੀਆ ਚੱਲ ਰਿਹਾ?
ਹਾਂਜੀ, ਠੀਕ ਹੈ। ਹਲੇ ਅ, ਅ, ਆਪਣਾ ਅੱਗੇ ਨਾਲੋਂ ਤਾਂ ਸੇਲ ਦਾ ਬਹੁਤ ਫਰਕ ਹੈ, ਔਰ ਆਪਣਾ ਇਸ ਵਾਰੀ ਤਾਂ ਇਹ ਹਾਲ ਹੋਇਆ ਕਿ ਸਾਡੇ ਕੋਲ ਮਾਲ ਪੂਰਾ ਨਹੀਂ ਹੋ ਰਿਹਾ ਸੀਗਾ, ਪਰ ਹੁਣ ਮੈਂ ਆਪਣਾ ਸੌ ਦੇ ਕਰੀਬ ਬੈੱਡ ਆਪਣਾ ਹੋਰ ਵਧਾਊਂਗਾ ਤੇ ਉਹ ਮੈਨੂੰ ਲੱਗਦਾ ਹੈ ਕਿ ਜਿਹੜਾ ਆਉਣ ਵਾਲਾ ਟਾਈਮ ਹੈ ਉਹ ਬਹੁਤ ਅੱਛਾ ਹੋਏਗਾ।
ਹੂੰ ਹੂੰ ਬੀ ਵਗੈਰਾ ਵੀ ਇੱਥੋਂ ਮਿਲ ਜਾਂਦੇ ਆ?
ਹਾਂਜੀ, ਸੀਡ ਮਿਲ ਜਾਂਦੇ ਹੈ ਜੀ।
ਕਿਹੜੇ ਕਿਹੜੇ ਆ, ਦਿਖਾਓ। ਤਾਂ ਤਸ- ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਅੱਜ ਅੱਜ ਦਾ ਕੀ ਆਪਣਾ ਮੇਥਰਾ ਹੈ ਜੀ, ਮੇਥੀ ਹੈ, ਉਸ ਤੋਂ ਬਾਅਦ ਧਨੀਆ ਹੈ, ਪਾਲਕ ਹੈ, ਇਹ ਸਾਰੇ ਆਪਣਾ ਹਾਈਬ੍ਰਿਡ ਆਪਣਾ ਸੀਡ ਨੇ ਜੀ।
ਹੂੰ ਅੱਛਾ, ਸਾਰਾ ਇਹ ਹਾਈਬ੍ਰਿਡ ਹੈ।
ਹਾਂਜੀ, ਬਹੁਤ ਅੱਛੀ ਕੁਆਲਿਟੀ ਦੇ ਆਪਣਾ ਸੀਡਸ ਹੈ ਜੀ।
ਹੂੰ ਜਾਣੀ ਕਿ ਅ, ਪਨੀਰੀ ਦੇ ਨਾਲ ਨਾਲ ਬੀ ਵੀ ਜਿਹੜਾ ਉਹ ਤੁਸੀਂ ਇੱਥੋਂ ਅ, ਦਿੰਦੇ ਹੋ?
ਹਾਂਜੀ। ਹਾਂਜੀ ਹਾਂਜੀ।
ਤੇ ਇਹ ਜਿਹੜੀ ਆਰਗੈਨਿਕ ਆਪਾਂ ਗੱਲ ਕਰ ਰਹੇ ਸੀਗੇ ਖਾਦ ਦੀ, ਇਹ ਪੈਕਿੰਗ ਕੀਤੀ ਹੋਈ ਆ?
ਜੀ ਜੀ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਇਹ ਪੈਕਿੰਗ ਹੈ ਜੀ ਸਾਡੀ, ਇਹ ਇੱਕ ਕੇਜੀ ਦੀ ਪੈਕਿੰਗ ਹੈ।
ਤੇ ਓਕੇ।
ਹਾਂਜੀ।
ਤੇ ਇਹ ਇਕੱਲੇ ਫ- ਫਿਰੋਜ਼ਪੁਰ ਏਰੀਏ ਵਿੱਚ ਹੀ ਸਪਲਾਈ ਹੁੰਦੀ ਆ ਜਾਂ ਬਾਹਰ ਵੀ ਜਾਂਦੀ ਆ ਕਿਤੇ?
ਦੇਖੋ, ਜਿਹੜੇ ਤਾਂ ਅ, ਆਪਣਾ ਅ, ਛੋਟੀ ਪੈਕਿੰਗ ਹੈ, ਉਹ ਇੱਥੇ ਇੱਥੇ ਸਾਰੀ ਨਰਸਰੀਆਂ ਤੇ ਜਾਂਦੀ ਹੈ।
ਹੂੰ
ਠੀਕ ਹੈ, ਜਿਹੜਾ ਅ, ਆਪਣਾ ਵੱਡੇ ਬੈਗ ਨੇ, ਜਿਹੜੇ ਜਿਹੜੇ ਬਲਕ ਤੇ ਜਾਂਦੇ ਆ, ਉਹ ਸਾਡੇ ਬਹੁਤ ਬਹੁਤ ਦੂਰ ਦੂਰ ਤੱਕ ਜਾਂਦੇ ਆ ਜੀ।
ਹੂੰ
ਹਾਂਜੀ, ਕਿਉਂਕਿ ਫਾਰਮਰ ਨੂੰ ਜਿਹਨੂੰ ਜਿਹਨੂੰ ਬਲਕ ਵਿੱਚ ਆਪਣਾ ਚਾਹੀਦੀ ਹੈ, ਉਹਨੇ ਉਹਨੇ ਯੂਨਿਟ ਨੂੰ ਹੀ ਅਪਰੋਚ ਕਰਨਾ ਹੈ।
ਹੂੰ
ਤੇ ਉਸ ਤੋਂ ਬਾਅਦ ਅ, ਪ੍ਰਮਾਤਮਾ ਦੀ ਦਇਆ ਨਾਲ ਸਾਡੀ ਕੁਆਲਿਟੀ ਵੀ ਬਹੁਤ ਫਾਈਨ ਹੈ, ਰਿਜ਼ਲਟ ਬਹੁਤ ਫਾਈਨ ਹੈ, ਤੇ ਉਹ ਕਸਟਮਰ ਸਾਡੇ ਨਾਲ ਹੌਲੀ ਹੌਲੀ ਜੁੜਦੇ ਜਾ ਰਹੇ ਜੀ।
ਅਗਰ ਅ, ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਪਨੀਰੀ ਲੈਣੀ ਹੋਵੇ ਜਾਂ ਬੀ ਲੈਣਾ ਹੋਵੇ ਜਾਂ ਖਾਦ ਲੈਣੀ ਹੋਵੇ, ਤਾਂ ਆਪਣਾ ਸੰਪਰਕ ਨੰਬਰ ਜ਼ਰੂਰ ਬੋਲ ਦਿਓ, ਨਾਲੇ ਪੂਰਾ ਐਡਰੈਸ ਜਿਹੜਾ ਦੱਸ ਦਿਓ।
ਹਾਂਜੀ ਹਾਂਜੀ ਜੀ ਜੀ ਹਾਂਜੀ, ਇਹ ਸਰ ਅ, ਆਪਣਾ ਫਾਜ਼ਿਲਕਾ ਰੋਡ ਤੇ ਫਿਰੋਜ਼ਪੁਰ ਤੋਂ ਐਗਜ਼ੈਕਟ ਤੇਰਾਂ ਕਿਲੋਮੀਟਰ ਹੈ, ਅ, ਜੰਗਾਵਾਲਾ ਮੋੜ, ਉੱਥੇ ਅ, ਆਪਣਾ ਜੈਵਿਕ ਖਾਦ ਦਾ ਯੂਨਿਟ ਹੈ। ਪਲੱਸ ਸਾਡੀ ਨਰਸਰੀ ਦਾ ਨਾਮ ਹੈ ਜੀ ਆਪਣਾ ਰਾਧਾ ਕ੍ਰਿਸ਼ਨ ਅ, ਨਰਸਰੀ। ਔਰ ਅ, ਮੇਰਾ ਮੋਬਾਈਲ ਨੰਬਰ ਹੈ ਨੌਂ ਅੱਠ ਇੱਕ ਪੰਜ ਚਾਰ ਅੱਠ ਜ਼ੀਰੋ ਛੇ ਜ਼ੀਰੋ ਅੱਠ, ਅਠਾਨਵੇਂ ਇੱਕ ਸੌ ਚੁਰੰਜਾ ਅੱਸੀ ਛੇ ਸੌ ਅੱਠ।
ਤਾਂ ਬਿਲਕੁਲ ਇਹ ਸੀ ਸਾਡੇ ਨਾਲ ਭਾਈ ਸਾਹਿਬ ਜਿਨ੍ਹਾਂ ਨਾਲ ਗੱਲਬਾਤ ਕੀਤੀ ਆ। ਤਾਂ ਇਹਨਾਂ ਨੇ ਸ਼ੋਰੂਮ ਦਾ ਕੰਮ ਛੱਡ ਕੇ ਖੇਤੀ ਦਾ ਧੰਦਾ ਜਿਹੜਾ ਚੁਣਿਆ, ਤਾਂ ਇੱਥੇ ਅਲੱਗ-ਅਲੱਗ ਵੈਰਾਈਟੀਆਂ ਦੀ ਜਿਹੜੀ ਪਨੀਰੀ ਆ ਉਹ ਤਿਆਰ ਕੀਤੀ ਜਾ ਰਹੀ ਆ। ਦੂਰੋਂ ਦੂਰੋਂ ਲੋਕ ਜਿਹੜੇ ਆ ਉਹ ਇੱਥੇ ਪਨੀਰੀ ਲੈਣ ਲਈ ਆਉਂਦੇ ਆ, ਬੀਜ ਵੀ ਜਿਹੜਾ ਉਹ ਇੱਥੋਂ ਅ, ਦਿੰਦੇ ਆ, ਤੇ ਇਹਨਾਂ ਵੱਲੋਂ ਆਰਗੈਨਿਕ ਜੈਵਿਕ ਖਾਦ ਜਿਹੜੀ ਆ, ਸੌਰੀ, ਜੈਵਿਕ ਖਾਦ ਜਿਹੜੀ ਆ ਉਹ ਵੀ ਤਿਆਰ ਕੀਤੀ ਜਾ ਰਹੀ ਆ। ਅਗਰ ਤੁਸੀਂ ਅ, ਪਨੀਰੀ ਲੈਣਾ ਚਾਹੁੰਦੇ ਹੋ ਜਾਂ ਜੈਵਿਕ ਖਾਦ ਲੈਣਾ ਚਾਹੁੰਦੇ ਹੋ ਤਾਂ ਇਹਨਾਂ ਨਾਲ ਸਿੱਧਾ ਸੰਪਰਕ ਜਿਹੜਾ ਉਹ ਕਰ ਸਕਦੇ ਹੋ। ਤਾਂ ਹੋਰਾਂ ਅ, ਛੋਟੇ ਕਿਸਾਨਾਂ ਨੂੰ ਜਾਂ ਹੋਰਾਂ ਨੌਜਵਾਨਾਂ ਨੂੰ ਵੀ ਅਪੀਲ ਕਰਾਂਗੇ ਕਿ ਤੁਸੀਂ ਬਾਹਰ ਦੇ ਚੱਕਰਾਂ ਵਿੱਚ ਪੈਣ ਨਾਲੋਂ ਇੱਥੇ ਰਹਿ ਕੇ ਪੰਜਾਬ ਵਿੱਚ ਅਜਿਹੇ ਛੋਟੇ-ਮੋਟੇ ਧੰਦੇ ਜਿਹੜੇ ਆ ਉਹ ਸ਼ੁਰੂ ਕਰੋ, ਤਾਂ ਕਿ ਪੰਜਾਬ ਵੀ ਅੱਗੇ ਜਿਹੜਾ ਉਹ ਵੱਧ ਸਕੇ।